ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਬੀਤੇ ਦਿਨੀ ਹੋਈ ਆਮ ਆਦਮੀ ਪਾਰਟੀ ਦੀ ਰੈਲੀ ਦੇ ਵਿੱਚ ਕੇਜਰੀਵਾਲ ਨੇ ਸੁਖਪਾਲ ਸਿੰਘ ਖਹਿਰਾ ਦੇ ਉੱਤੇ ਨਿਸ਼ਾਨਾ ਸਾਧਦਿਆਂ ਹੋਇਆ ਇਹ ਗੱਲ ਕਹੀ ਸੀ ਕਿ ਪਾਰਟੀ ਦੇ ਵਿੱਚੋਂ ਜੋ ਲੋਕ ਬਾਹਰ ਗਏ ਨੇ, ਝਾੜੂ ਨੇ ਗੰਦ ਸਾਫ਼ ਕੀਤਾ ਹੈ ਤੇ ਪਾਰਟੀ ਦੇ ਵਿੱਚੋਂ ਗੰਦ ਬਾਹਰ ਹੋਇਆ ਹੈ, ਜਿਸ ਦਾ ਪਲਟਵਾਰ ਕਰਦਿਆਂ ਸੁਖਪਾਲ ਸਿੰਘ ਖਹਿਰਾ ਨੇ ਹੁਣ ਜਵਾਬ ਦਿੱਤਾ ਹੈ ਤੇ ਆਮ ਆਦਮੀ ਪਾਰਟੀ ਨੂੰ ਹੀ ਸਵਾਲਾਂ ਦੇ ਘੇਰੇ 'ਚ ਖੜਾ ਕਰ ਦਿੱਤਾ ਹੈ। ਆਓ ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਇਹ ਕੇਜਰੀਵਾਲ ਨੇ ਕੀ ਕਿਹਾ ਸੀ ਤੇ ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਦਾ ਕੀ ਹੋਇਆ ਪਲਟਵਾਰ।
तो जो लोग छोड़ के गए आम आदमी पार्टी, वो आम आदमी पार्टी में रहने लायक नहीं थे। वो स्वार्थी थे, वो टिकट के लालची थे, वो पद के लालची थे। उन्होंने पार्टी को तोड़ने की कोशिश की तो ऊपर वाले ने झाड़ू चला दी और सफाई कर दी, सारे गंदे आदमी बाहर और भगवंत मान जैसे अच्छे अच्छे आदमी अंदर। ऊपर वाला सफाई कर रहा है दोस्तों, भगवान सफाई कर रहा है। ऊपर वाले ने झाड़ू चलाई है, झाड़ू तीली तीली नहीं हुई है, झाड़ू से सफाई हुई है आम आदमी पार्टी की।
ਕੱਲ ਸੰਜੇ ਸਿੰਘ ਨਸ਼ਿਆਂ ਦੇ ਬਾਰੇ ਬੋਲ ਰਿਹਾ ਸੀਗਾ ਤੇ ਉਹਨਾਂ ਦਾ ਲੀਡਰ ਜਿਹੜਾ ਵਾ ਉਹ ਮਾਫੀ ਮੰਗ ਚੁੱਕਾ ਨਸ਼ਿਆਂ ਦੇ ਉੱਤੇ। ਸੋ ਕੋਈ ਇਹਨਾਂ ਦਾ ਅਸੂਲ ਤੇ ਜਿਹੜਾ ਪ੍ਰਿੰਸੀਪਲ ਹੈ, ਸਟੈਂਡ ਨਹੀਂਗਾ। ਦੇਖੋ, ਆਪਣੇ ਸੰਵਿਧਾਨ ਨੂੰ ਤਿੰਨ ਵਾਰ ਅਮੈਂਡ ਕਰਕੇ ਆਪ ਹੀ ਪ੍ਰਧਾਨ ਬਣ ਗਏ ਪਾਰਟੀ ਦੇ ਔਰ ਦੂਜਿਆਂ ਨੂੰ ਨਸੀਹਤ ਦਿੰਦੇ ਕਿ ਜੋ ਅਹੁਦੇ ਚਾਹਤੇ ਹੈ ਉਹ ਪਾਰਟੀ ਛੋੜ ਕੇ ਜਾ ਸਕਦੇ। ਤੇ ਤਿੰਨ ਅਹੁਦੇ ਨੇ ਅਰਵਿੰਦ ਕੇਜਰੀਵਾਲ ਕੋਲ, ਚੀਫ ਮਿਨਿਸਟਰ ਵੀ ਨੇ, ਪੋਲੀਟੀਕਲ ਅਫੇਅਰਸ ਕਮੇਟੀ ਦੇ ਚੇਅਰਮੈਨ ਵੀ ਨੇ ਤੇ ਕਨਵੀਨਰ ਵੀ ਨੇ। ਸੋ ਅਸਲ ਵਿੱਚ ਕਹਾਣੀ ਕੀ ਆ ਕਿ ਇਹਨਾਂ ਨੇ ਨਾ ਸਿਰਫ ਪੰਜਾਬ ਦੇ ਲੋਕਾਂ ਨਾਲ ਬਲਕਿ ਭਾਰਤ ਦੇ ਲੋਕਾਂ ਦੇ ਨਾਲ ਇੱਕ ਧੋਖਾਧੜੀ ਕੀਤੀ ਹੈ ਇਹਨਾਂ ਨੇ।
ਗੁਰਪਿਆਰਿਓ, ਗੱਲ ਚਾਹੇ ਪੰਜਾਬੀ ਏਕਤਾ ਪਾਰਟੀ ਦੀ ਹੋਵੇ ਜਾਂ ਆਮ ਆਦਮੀ ਪਾਰਟੀ ਦੀ, ਪਰ ਇੱਕ ਗੱਲ ਤਾਂ ਤੈਅ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਫਰੰਟ ਬਣਨ ਜਾ ਰਿਹਾ ਹੈ, ਜਿਹੜਾ ਮਹਾਗਠਬੰਧਨ ਹੋਣ ਜਾ ਰਿਹਾ ਹੈ, ਉਸ ਨੂੰ ਲੈ ਕੇ ਸਾਰੀਆਂ ਸਿਆਸੀ ਧਿਰਾਂ ਸ਼ਸ਼ੋ ਪੰਜ ਵਿੱਚ ਪਈਆਂ ਹੋਈਆਂ ਨੇ, ਕਿਉਂਕਿ ਹਰ ਕਿਸੇ ਨੂੰ ਆਪਣੀਆਂ ਵੋਟਾਂ ਟੁੱਟਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪਰ ਵੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਹਾਗਠਬੰਧਨ ਪੰਜਾਬ ਦੇ ਵਿੱਚ ਕੋਈ ਨਵਾਂ ਮੋੜ ਲਿਆਂਦਾ ਹੈ ਜਾਂ ਨਹੀਂ ਲਿਆਂਦਾ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।